ਜਸ ਮਿਲਦਾ ਹੈ ਸ਼ੁਭ ਕਰਮਾਂ ਨਾਲ, ਪਰ ਕਰਮ ਬਣਾਉਣੇ ਪੈਂਦੇ ਨੇ। ਜਸ ਦਿੰਦਾ ਹੈ ਜੋ ਦੁਨੀਆ ਨੂੰ, ਜਸ ਉਸ ਦੇ ਗਾਉਣੇ ਪੈਂਦੇ ਨੇ। ਇੱਕ ਉਸ ਦੀ ਨਦਰ ਸੁਵੱਲੀ ਲਈ ਦਿਲ ਦਾ ਨਜ਼ਰਾਨਾ ਕਾਫੀ ਨਹੀਂ। ਮਸਤਾ ਦਿਲਦਾਰ ਦੀ ਖਾਤਰ ਲਈ ਸਿਰ ਭੇਟ ਚੜਾਉਣੇ ਪੈਂਦੇ ਨੇ, ਸਿਰ ਭੇਟ ਚੜਾਉਣੇ ਪੈਂਦੇ ਨੇ। ਸ਼ਹਿਰਾਂ ਦੀ ਨਮਸਕਾਰ ਹੈ, ਤੇਰੇ ਦਰ ਤੇ ਮੇਰਾ ਦਿਆ ਸਾਈਆਂ। ਮਿਹਰ ਕਰ ਮਿਹਰਾਂ ਵਾਲਿਆ, ਓਟਾਂ ਤੇਰੀਆਂ ਨੇ ਦਾਸਾਂ ਨੇ ਤਕਾਈਆਂ।
ਇਹ ਸਭਾ ਵਿੱਚ ਸੱਚ ਕਹਿਣ ਲਈ ਦਿਓ ਦਿਲ ਤੇ ਦਿਮਾਗ ਨੂੰ ਦਲੇਰੀਆਂ। ਧੰਨ Guru Amar Das Ji, ਲਾਜਾਂ ਰੱਖ ਲਈ ਸਭਾ ਦੇ ਵਿੱਚ ਮੇਰੀਆਂ।
ਜੀ ਸ਼ਹਿਰਾਂ ਦੀ ਨਮਸਕਾਰ ਹੈ, ਤੇਰੇ ਦਰ ਤੇ ਮੇਰਾ ਦਿਆ ਸਾਈਆਂ। ਮਿਹਰ ਕਰ ਮਿਹਰਾਂ ਵਾਲਿਆ, ਓਟਾਂ ਤੇਰੀਆਂ ਨੇ ਦਾਸਾਂ ਨੇ ਤਕਾਈਆਂ।
ਇਹ ਸਭਾ ਵਿੱਚ ਸੱਚ ਕਹਿਣ ਲਈ ਦਿਓ ਦਿਲ ਤੇ ਦਿਮਾਗ ਨੂੰ ਦਲੇਰੀਆਂ। ਧੰਨ Guru Amar Das Ji, ਲਾਜਾਂ ਰੱਖ ਲਈ ਸਭਾ ਦੇ ਵਿੱਚ ਮੇਰੀਆਂ।
ਜੀ ਮਾਣ ਤੂੰ ਨਿਮਾਣਿਆਂ ਦਾ ਤੇ ਨਿਤਾਣਿਆਂ ਦਾ ਤਾਣ ਵੀ ਐ ਸੋਹਣਿਆ। ਔਗਣ ਬਖਸ਼ ਅਸਾਂ ਦੇ, ਸਾਡੇ ਵਿੱਚ ਨਾ ਕੋਈ ਵੀ ਸਹਿਬਾ ਗੁਣਿਆ।
ਏ ਤੈਨੂੰ ਦਾਤਾ ਕਿਉਂ ਨੀ ਪਾਉਂਦੀਆਂ, ਹੱਥ ਜੋੜ ਕਰ ਮਿੰਨਤਾਂ ਬਥੇਰੀਆਂ। ਧੰਨ Guru Amar Das Ji, ਲਾਜਾਂ ਰੱਖ ਲਈ ਸਭਾ ਦੇ ਵਿੱਚ ਮੇਰੀਆਂ।
ਓ ਤੇਰੇ ਨੇ ਇਸ਼ਾਰੇ ਚੱਲਦੇ ਮੇਰੇ ਦਾਤਿਆ ਪਵਨ ਅਤੇ ਪਾਣੀ। ਭਰਮ ਪਖੰਡ ਛੱਡ ਕੇ ਪੂਜਾਂ ਧੁਰ ਦਰਗਾਹੀ ਤੇਰੀ ਬਾਣੀ।
ਏ ਇਹਨਾਂ ਤੋਂ ਬਚਾ ਲੈ ਦਾਤਿਆ, ਚਰ ਆਈਆਂ ਨੇ ਜੋ ਜ਼ੁਲਮੀ ਹਨੇਰੀਆਂ। ਧੰਨ Guru Amar Das Ji, ਲਾਜਾਂ ਰੱਖ ਲਈ ਸਭਾ ਦੇ ਵਿੱਚ ਮੇਰੀਆਂ।
ਉਹ ਜਲਾਂ ਵਿੱਚ ਥਲ ਕਰਦਾ, ਜਲਾਂ ਵਿੱਚ ਥਲ ਕਰਦਾ ਅਤੇ ਥਲਾਂ ਵਿੱਚ ਕਰੇ ਅਸਗਾਹ ਤੂੰ। ਪਾਤਸ਼ਾਹ ਬਣਾ ਦੇ ਕੰਗਾਲੇ ਅਤੇ ਕੀਰਾਂ ਨੂੰ ਬਣਾ ਦੇ ਸ਼ਹਿਨਸ਼ਾਹ ਤੂੰ।
ਏ ਆਸਰਾ ਕੋਈ ਨੀ ਦੇ ਸਦਾ, ਓਟਾਂ ਮਾਲਕਾ ਤਕਾ ਲਈਆਂ ਤੇਰੀਆਂ। ਧੰਨ Guru Amar Das Ji, ਲਾਜਾਂ ਰੱਖ ਲਈ ਸਭਾ ਦੇ ਵਿੱਚ ਮੇਰੀਆਂ।
ਜੀ ਕਾਵ ਦੇ ਫੁੱਲਾਂ ਨੂੰ ਗੁੰਦ ਕੇ ਸੋਹਣਾ ਹਰ ਗਲ ਸੰਗਤਾਂ ਦੇ ਪਾ ਦਿਆਂ। ਕਾਵ ਦੀ ਕਿਆਰੀ ਮਹਿਕ ਪੈ, ਦਿਲ ਭੇਟਾ ਤੇਰੇ ਚਰਨੀ ਚੜਾ ਦਿਆਂ।
ਓ ਸੱਚ ਕਹਿਣਾ ਤੋਂ ਨਾ ਸੰਗੀਏ ਢਾਹ ਸੁੱਟੀਏ ਜ਼ੁਲਮਾਂ ਦੀਆਂ ਢੇਰੀਆਂ। ਧੰਨ Guru Amar Das Ji, ਲਾਜਾਂ ਰੱਖ ਲਈ ਸਭਾ ਦੇ ਵਿੱਚ ਮੇਰੀਆਂ।
ਜੀ ਤੇਰੇ ਦਰ ਚੌਂਕੀਦਾਰ ਨੇ ਕਈ ਸ਼ਿਵ ਜੀ ਅੰਦਰ ਕਈ ਬਰਮਾ। ਲਾਜ ਰੱਖੋ ਦਰ ਆਇਆਂ ਦੀ, ਰੇਖਾ ਬਦਲ ਬਣਾ ਦਿਓ ਸ਼ੁਭ ਕਰਮ।
ਏ ਕੱਢ ਦੇ ਭੁਲੇਖਿਆਂ ਵਿੱਚੋਂ ਗੱਲਾਂ ਤੇਰੇ ਦਰੋਂ ਸਿੱਖੀ ਏ ਚੰਗੇਰੀਆਂ। ਧੰਨ Guru Amar Das Ji, ਲਾਜਾਂ ਰੱਖ ਲਈ ਸਭਾ ਦੇ ਵਿੱਚ ਮੇਰੀਆਂ।
ਜੀ ਤੇਰੇ ਦਰੋਂ ਕੋਈ ਨਹੀਂ ਮੁੜਦਾ, ਤੇਰੇ ਦਰੋਂ ਕੋਈ ਨਹੀਂ ਮੋੜਦਾ, ਆਇਆ ਦਰ ਉੱਤੇ ਚੱਲ ਕੇ ਸਵਾਲੀ। ਬੁੱਧ ਖੁਸ਼ ਹਾਲ ਕਰ ਦਿਓ, ਬੁੱਧੀ ਹੰਗਤਾ ਨਾ ਚਿਰਾਂ ਤੋਂ ਜੰਗਾਲੀ।
ਇਹ ਦਿਮਾਗ ਦੇ ਐਰੋਪਲੇਨ ਤੇ ਚੜ੍ਹ ਕੱਟ ਲਵਾਂ ਮੰਜ਼ਲਾਂ ਉਚੇਰੀਆਂ। ਧੰਨ Guru Amar Das Ji, ਲਾਜਾਂ ਰੱਖ ਲਈ ਸਭਾ ਦੇ ਵਿੱਚ ਮੇਰੀਆਂ।
ਉਹ ਨਿਰਮਲ ਮਨ ਹੋ ਜਵੇ, ਜਰਨੈਲ ਨੂੰ ਸੁਲੱਖਣਾ ਬਣਾ ਦਿਓ। ਮਸਤ ਜਗੀਰ ਸਿੰਘ ਦੀ ਸੇਵਾ ਗੁਰ ਚਰਨਾਂ ਦੇ ਵਿੱਚ ਲਾ ਦਿਓ।
ਓ ਸੱਖਾ ਜਰਨੈਲ ਬਣੇ, ਵਾਟਾਂ ਕੱਟ ਜਾਵੇ ਮਾਸਾ ਤਾ ਅਖੇਰੀਆਂ।
ਧੰਨ Guru Amar Das Ji, ਲਾਜਾਂ
ਰੱਖ ਲਈ ਸਭਾ ਦੇ ਵਿੱਚ ਮੇਰੀਆਂ।